ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਮੋਗਾ ਦੇ YouTube channel ਕਿਸਾਨੀ ਸੂਚਨਾਵਾਂ ਉੱਪਰ ਤੁਹਾਡਾ ਸਵਾਗਤ ਹੈ। ਕਿਸਾਨ ਵੀਰੋ, ਅੱਜ ਦਾ ਸਾਡਾ ਜਿਹੜਾ ਮੁੱਖ ਵਿਸ਼ਾ ਹੈ ਉਹ ਕਣਕ ਦੀ ਫਸਲ ਦੀਆਂ ਮੁੱਖ ਬਿਮਾਰੀਆਂ ਅਤੇ ਉਹਨਾਂ ਦੀ ਅਗਾਊਂ ਰੋਕਥਾਮ ਪਹਿਚਾਣ ਬਾਰੇ ਹੈ। ਸਾਡੇ ਨਾਲ ਮੌਜੂਦ ਨੇ ਸਾਡੇ ਬਲਾਕ ਖੇਤੀਬਾੜੀ ਅਫਸਰ ਕੋਟ ਈਸੇ ਖਾਂ ਡਾਕਟਰ ਗੁਰਬਾਜ ਸਿੰਘ ਜੀ। ਆਓ ਇਹਨਾਂ ਤੋਂ ਜਾਣੀਏ ਕਿ ਅਸੀਂ ਕਣਕ ਦੀ ਫਸਲ ਦੀਆਂ ਕਿਹੜੀਆਂ ਮੁੱਖ ਬਿਮਾਰੀਆਂ ਨੇ। ਡਾਕਟਰ ਸਾਹਿਬ, ਕਿਰਪਾ ਕਰਕੇ ਕਿਸਾਨਾਂ ਨੂੰ ਉਸ ਬਾਰੇ ਚਾਨਣਾ ਪਾਓ।
ਦਰਅਸਲ ਕਿਸਾਨ ਜਿਹੜੀ ਕਣਕ ਦੀ ਫਸਲ ਆ, ਉਹਦੇ ਤੇ ਜਿਹੜੀਆਂ ਚਾਰ ਪੰਜ ਬਿਮਾਰੀਆਂ ਜਿਹੜੀਆਂ ਹੈਗੀਆਂ ਉੱਲੀ ਵਾਲੀਆਂ ਮੇਨ ਆਉਂਦੀਆਂ। ਉਹਦੇ ਵਿੱਚ ਪਹਿਲੀ ਤਾਂ ਹੈਗੀ ਆ ਪੀਲੀ ਕੁੰਗੀ, ਆਪਾਂ ਉਹਨੂੰ ਕਹਿ ਦਿੰਦੇ ਆ। ਇੱਕ ਭੂਰੀ ਕੁੰਗੀ ਹੈਗੀ ਆ। ਉਸ ਤੋਂ ਬਾਅਦ ਕਰਨਾਲ ਬੰਟ ਕਹਿ ਦਿੰਦੇ ਆ। ਉਹਦੇ ਵਿੱਚ ਜਿਹੜੇ ਦਾਣੇ ਹੈ, ਆਪਣੇ ਦਾਣੇ ਦਾ ਟਿੱਪ ਜਿਹੜੀ ਹੁੰਦੀ ਆ ਜਾਂ ਸਿਰਾ ਹੁੰਦਾ, ਉਹ ਥੋੜਾ ਜਿਹਾ ਕਾਲਾ ਹੋ ਜਾਂਦਾ, ਇਹ ਉਹਦੇ ਲੱਛਣ ਹੁੰਦੇ ਆ। ਤੇ ਉਸ ਤੋਂ ਬਾਅਦ ਅਖੀਰ ਦੇ ਵਿੱਚ ਹੈਗੀ ਆ ਕਾਂਗਿਆਰੀ, ਜਿਹਨੂੰ ਆਪਾਂ ਲੂਜ਼ ਸਮਟ ਵੀ ਅੰਗਰੇਜ਼ੀ ਦੇ ਵਿੱਚ ਕਹਿ ਦਿੰਦੇ ਆ। ਇਹ ਪੰਜ ਛੇ ਬਿਮਾਰੀਆਂ ਹੈਗੀਆਂ ਜਿਹੜੀਆਂ ਕਣਕ ਦੀ ਫਸਲ ਤੇ ਆ ਸਕਦੀਆਂ।
ਡਾਕਟਰ ਸਾਹਿਬ, ਮੌਜੂਦਾ ਸਮੇਂ ਦੇ ਵਿੱਚ ਕਿਹੜੀ ਮੁੱਖ ਬਿਮਾਰੀ ਹੈ ਜਿਹੜੀ ਕਿ ਕਣਕ ਦੇ ਝਾੜ ਦੇ ਉੱਪਰ ਅਸਰ ਵੀ ਪਾ ਸਕਦੀ ਹੈ ਤੇ ਅਸੀਂ ਹੁਣੇ ਤੋਂ ਹੀ ਉਸ ਦੀ ਰੋਕਥਾਮ ਬਾਰੇ ਸੋਚ ਸਕਦੇ ਹਾਂ?
ਇਹਦੇ ਵਿੱਚ ਦੇਖੋ ਜੀ, ਜਿਹੜੀਆਂ ਚਾਰ ਪੰਜ ਬਿਮਾਰੀਆਂ ਮੈਂ ਤੁਹਾਨੂੰ ਦੱਸੀਆਂ, ਉਹਦੇ ਚ ਬਾਕੀ ਤਾਂ ਸਾਰੀਆਂ ਮਾਈਨਰ ਹੀ ਬਿਮਾਰੀਆਂ ਹੋ ਚੁੱਕੀਆਂ, ਉਹ ਇੰਨਾ ਨੁਕਸਾਨ ਫਸਲ ਦਾ ਨਹੀਂ ਕਰਦੀਆਂ। ਜਿਹੜੀ ਮੇਨ ਨੁਕਸਾਨ ਕਰਨ ਵਾਲੀ ਬਿਮਾਰੀ ਜਿਹਦੇ ਤੋਂ ਆਪਾਂ ਨੂੰ ਪਰਹੇਜ਼ ਦੀ ਜਾਂ ਬਚਾਅ ਦੀ ਜ਼ਰੂਰਤ ਹੈ, ਉਹ ਹੈਗੀ ਪੀਲੀ ਕੁੰਗੀ। ਜਿਹੜੀ ਪੀਲੀ ਉੱਲੀ ਜਿਹੜੀ ਆਉਂਦੀ ਹੈ, ਆਪਾਂ ਉਹਨੂੰ ਕਹਿ ਦਿੰਦੇ ਆ, ਉਹ ਵੀ ਆਉਂਦੀ ਜਿਹੜੀ ਹੈਗੀ ਆ ਜਦੋਂ ਆਪਣੇ ਪਹਾੜਾਂ ਦੇ ਉੱਤੋਂ ਜਿਹੜੇ ਆਪਣੇ ਸਪੋਰ ਹੈਗੇ ਆਪਣੇ ਇੱਧਰ ਸਾਈਡ ਦੇ ਵਿੱਚ ਸ਼ਿਫਟ ਕਰਦੇ ਆ, ਤਾਂ ਉਹ ਜਿਹੜੀ ਉੱਲੀ ਗਰੋ ਕਰਦੀ ਆ। ਉਹਦੇ ਵਾਸਤੇ ਆਪਾਂ ਨੂੰ ਥੋੜਾ ਇਹਤਿਆਤ ਵਰਤਣ ਦੀ ਲੋੜ ਆ, ਖੇਤ ਨੂੰ ਵੇਖਣ ਦੀ ਲੋੜ ਆ ਕਿ ਬਿਮਾਰੀ ਆਈ ਹੈ ਜਾਂ ਨਹੀਂ ਆਈ।
ਤੇ ਡਾਕਟਰ ਸਾਹਿਬ, ਇਸ ਪੀਲੀ ਕੁੰਗੀ ਬਿਮਾਰੀ ਦੀ ਕਿਸਾਨ ਕਿਵੇਂ ਰੋਕਥਾਮ ਕਰ ਸਕਦਾ ਹੈ, ਜਾਂ ਕਹਿ ਲਓ ਵੀ ਇਲਾਜ ਨਾਲੋਂ ਪਰਹੇਜ਼ ਚੰਗਾ ਹੈ, ਵੀ ਉਹ ਕਿਸ ਤਰੀਕੇ ਨਾਲ ਇਸ ਬਿਮਾਰੀ ਨੂੰ ਆਪਣੇ ਖੇਤ ਦੇ ਵਿੱਚ ਆਉਣ ਤੋਂ ਰੋਕ ਸਕਦਾ ਹੈ?
ਇਹਦੇ ਵਾਸਤੇ ਡਾਕਟਰ ਸਾਹਿਬ ਜਿਹੜੀ ਹੈਗੀ ਆ ਦੋ ਤਰੀਕੇ ਆ। ਇੱਕ ਤਾਂ ਆਪਾਂ ਜਿਹੜਾ ਪਹਿਲਾ ਤਰੀਕਾ ਕਹਿੰਦੇ ਆ ਬੀਜ ਨੂੰ ਸੋਧਣ ਵਾਲਾ ਤਰੀਕਾ ਹੈਗਾ, ਉਹ ਵੀ ਆਪਾਂ ਨੂੰ ਜ਼ਰੂਰ ਵਰਤਣਾ ਚਾਹੀਦਾ ਤਾਂ ਕਿ ਜਿਹੜੀ ਆਪਣੀ ਹੈਗੀ ਆ ਬਿਮਾਰੀ ਆਪਾਂ ਨੂੰ ਨਿੱਪ ਦੇ ਵਿੱਚ ਹੀ ਦੱਬ ਦਈਏ ਸ਼ੁਰੂਆਤ ਦੇ ਵਿੱਚ ਹੀ। ਉਹਦੇ ਵਿੱਚ ਆਪਾਂ ਜਿਹੜੀ ਦਵਾਈ ਆਪਾਂ ਬੀਜ ਨੂੰ ਲਾਉਣੀ ਸੋਧਣ ਵਾਸਤੇ, ਇੱਕ ਤਾਂ ਆਪਾਂ ਕਲੋਰਫਾਇਰੀਫਾਸ ਲਾ ਦੇਣੀ ਆ, ਉਹ ਆਪਣੇ ਕੀੜਿਆਂ ਤੋਂ ਬਚਾਅ ਕਰੂਗੀ। ਦੂਸਰੀ ਆਪਾਂ ਦਵਾਈ ਜਿਹੜੀ ਉੱਲੀ ਨਾਸ਼ਕ ਲਾਉਣੀ ਆ, ਵਾਈਟਾਵੈਕਸ ਦਵਾਈ ਆ, ਰੈਕਸਲ ਦਵਾਈ ਆ, ਇਹ ਦਵਾਈਆਂ ਜਿਹੜੀਆਂ ਹੈਗੀਆਂ ਆਪਾਂ ਬੀਜ ਨੂੰ ਸੋਧ ਕੇ ਲਾ ਸਕਦੇ। ਉਸ ਤੋਂ ਬਾਅਦ ਦੇ ਵਿੱਚ ਹੁਣ ਜਿਵੇਂ ਆਪਣੀ ਫਸਲ ਹੈਗੀ ਆ ਇਸ ਵੇਲੇ, ਇਹ ਸਟੇਜ ਆਪਣੀ ਜਿਹੜੀ ਕਣਕ ਦੀ ਜਿਹੜੀ ਬੀਜ ਸੋਧਣ ਵਾਲੀ ਉਹ ਲੰਘ ਚੁੱਕੀ ਆ। ਹੁਣ ਜਿਹੜੀ ਫਸਲ ਹੈਗੀ ਆ ਆਪਣੀ ਤਾਂ ਆ ਚੁੱਕੀ ਆ। ਹੁਣ ਜਿਹੜਾ ਮੇਨ ਜਿਹੜਾ ਪੱਤਿਆਂ ਤੇ ਹਮਲਾ ਹੋਣ ਦਾ ਖਦਸ਼ਾ ਹੁੰਦਾ ਹੈ ਇਸ ਵੇਲੇ।
ਡਾਕਟਰ ਸਾਹਿਬ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਹੁਣ ਦੀ ਸਟੇਜ ਦੇ ਮੁਤਾਬਕ ਕਿਰਪਾ ਕਰਕੇ ਕਿਸਾਨ ਵੀਰਾਂ ਨੂੰ ਦੱਸੋ ਕਿ ਉਹ ਪੀਲੀ ਕੁੰਗੀ ਦੀ ਰੋਕਥਾਮ ਕਿਵੇਂ ਕਰ ਸਕਦੇ ਨੇ ਆਪਣੇ ਖੇਤ ਦੇ ਵਿੱਚ।
ਪੀਲੀ ਕੁੰਗੀ ਦੀ ਰੋਕਥਾਮ ਵਾਸਤੇ ਸਭ ਤੋਂ ਪਹਿਲਾਂ ਤਾਂ ਇੱਕ ਆਪਾਂ ਨੂੰ ਆਪਣੇ ਖੇਤ ਦਾ ਜਿਹੜਾ ਹੈਗਾ ਨਿਰੰਤਰ ਸਰਵੇਖਣ ਕਰਨਾ ਚਾਹੀਦਾ, ਫਸਲ ਤੇ ਨਜ਼ਰ ਰੱਖਣੀ ਚਾਹੀਦੀ ਹੈ। ਇਹ ਜ਼ਰੂਰੀ ਨਹੀਂ ਵੀ ਆਪਾਂ ਜਿਹੜੀਆਂ ਅਸੀਂ ਤੁਹਾਨੂੰ ਦਵਾਈਆਂ ਦੱਸ ਰਹੇ ਹਾਂ ਵੀ ਇਹਨਾਂ ਦੀ ਆਪਾਂ ਹੁਣ ਸਪਰੇਅ ਕਰ ਹੀ ਦੇਣੀ ਹੈ। ਸਭ ਤੋਂ ਵੱਡੀ ਚੀਜ਼ ਆ ਵੀ ਆਪਾਂ ਇਹ ਚੀਜ਼ ਵੇਖਣੀ ਆ ਵੀ ਜੇ ਬਿਮਾਰੀ ਖੇਤ ਦੇ ਵਿੱਚ ਹੈ ਤਾਂ ਆਪਾਂ ਉਹਦਾ ਕੰਟਰੋਲ ਕਰਨਾ। ਉਸ ਦੇ ਵਾਸਤੇ ਆਪਾਂ ਨੂੰ ਖੇਤ ਦੇ ਵਿੱਚ ਜਦੋਂ ਆਪਾਂ ਜਾ ਕੇ ਵੇਖਾਂਗੇ ਤੇ ਲੱਛਣ ਆ ਪੀਲੀਆਂ ਧਾਰੀਆਂ ਪੱਤਿਆਂ ਦੇ ਉੱਤੇ ਪੈ ਜਾਂਦੀਆਂ। ਇਨ ਲੇਟ ਸਟੇਜ ਜਿਹੜੀਆਂ ਹੈਗੀਆਂ ਉਹ ਜਿਹੜੀਆਂ ਧਾਰੀਆਂ ਜਿਹੜੀਆਂ ਆਪਸ ਦੇ ਵਿੱਚ ਮਿਲ ਜਾਂਦੀਆਂ, ਉਹਨਾਂ ਦੇ ਜਿਹੜੇ ਉਹ ਸਪੋਰ ਆ ਫਟ ਜਾਂਦੇ ਪੱਤਿਆਂ ਦੇ ਉੱਤੇ। ਉਹ ਫਟ ਕੇ ਜਿਹੜੇ ਸਪੋਰ ਹੁੰਦੇ ਆ ਉਹ ਪੱਤੇ ਦੇ ਉੱਤੇ ਖਿੰਡ ਜਾਂਦੇ ਆ, ਜਿਹੜੇ ਉਹ ਆਪਾਂ ਕਹਿ ਲਓ ਖਿੱਲਰ ਜਾਂਦੇ ਆ। ਤੇ ਤੁਸੀਂ ਉਹਨਾਂ ਨੂੰ ਹੱਥ ਲਾਓਗੇ, ਹੱਥ ਲਾਉਣ ਤੋਂ ਬਾਅਦ ਤੁਹਾਡੇ ਹੱਥਾਂ ਨੂੰ ਪੀਲੇ ਰੰਗ ਦਾ ਪਾਊਡਰ ਜਿਹਾ ਵੀ ਲੱਗ ਜੂਗਾ। ਇਹ ਬਿਮਾਰੀ ਨੂੰ ਪਛਾਣਨ ਵਾਸਤੇ ਆਪਾਂ ਬਹੁਤ ਕਲੀਅਰ ਲੱਛਣ ਹੁੰਦੇ ਆ ਇਹ ਬਿਮਾਰੀ ਦੇ, ਤੇ ਜਦੋਂ ਇਹ ਸਟੇਜ ਆ ਜਾਂਦੀ ਹੈ ਤਾਂ ਮਤਲਬ ਆਪਾਂ ਨੂੰ ਬਹੁਤ ਜ਼ਿਆਦਾ ਉਹਦੇ ਇਹਤਿਆਤ ਵਰਤਣ ਦੀ ਲੋੜ ਆ, ਜ਼ਰੂਰੀ ਉਸੇ ਵੇਲੇ ਉਹਦਾ ਹੱਲ ਕਰਨ ਦੀ ਲੋੜ ਆ।
ਡਾਕਟਰ ਸਾਹਿਬ, ਕਿਸਾਨ ਵੀਰ ਕਿਹੜੀ ਸਪਰੇਅ ਕਰ ਸਕਦੇ ਨੇ ਜਿਹਦੇ ਨਾਲ ਕਿ ਉਹ ਇਸ ਬਿਮਾਰੀ ਦੀ ਰੋਕਥਾਮ ਕਰ ਸਕਣ ਜਾਂ ਆਪਣੀ ਫਸਲ ਨੂੰ ਬਚਾ ਸਕਣ?
ਇਹਦੇ ਵਾਸਤੇ ਡਾਕਟਰ ਸਾਹਿਬ ਜਿਹੜੀਆਂ ਦਵਾਈਆਂ ਹੈਗੀਆਂ, ਇੱਕ ਤਾਂ ਟਿਲਟ ਦਵਾਈ ਹੈਗੀ ਆ, ਪ੍ਰੋਪੀਕੋਨਾਜ਼ੋਲ ਦੇ ਨਾਲ ਸਾਲਟ ਆਉਂਦਾ, ਦੋ ਸੌ ਐਮ ਐਲ ਉਹ ਕਿੱਲੇ ਦਾ ਪੈਂਦਾ। ਦੋ ਸੌ ਲੀਟਰ ਆਪਾਂ ਪਾਣੀ ਜ਼ਰੂਰ ਲਾਉਣਾ ਇਹਦੇ ਵਾਸਤੇ, ਕਿਉਂਕਿ ਉੱਲੀ ਨਾਸ਼ਕ ਜਿਹੜੀਆਂ ਹੈਗੀਆਂ ਇਹਦੇ ਵਿੱਚ ਆਪਣਾ ਜਿਹੜਾ ਪੱਤਿਆਂ ਦਾ ਜਿਹੜਾ ਏਰੀਆ ਆਪਾਂ ਕਵਰ ਕਰਨਾ, ਉਹਦੇ ਵਾਸਤੇ ਪਾਣੀ ਭਰਪੂਰ ਮਾਤਰਾ ਜਿੰਨੀ ਵੀ ਸਿਫਾਰਿਸ਼ ਕੀਤੀ ਗਈ ਹੈ ਉਹਨੂੰ ਜ਼ਰੂਰ ਲਾਇਆ ਜਾਣਾ ਚਾਹੀਦਾ। ਦੂਜਾ ਇਸ ਦੇ ਵਿੱਚ ਜਿਵੇਂ ਆਪਾਂ ਨਦੀਨਾਂ ਵਿੱਚ ਕੱਟ ਵਾਲੀ ਨੋਜ਼ਲ ਲਾਉਂਦੇ, ਇਹਦੇ ਵਿੱਚ ਆਪਾਂ ਜਿਹੜੀ ਸਿੰਪਲ ਨੋਜ਼ਲ ਦੀ ਦੂਜੀ ਲਾਉਣੀ ਹੈ, ਉਹਦੇ ਨਾਲ ਆਪਣਾ ਜਿਹੜਾ ਸਾਰਾ ਜਿਹੜਾ ਏਰੀਆ ਕਵਰ ਹੋਊਗਾ। ਦੂਜੀ ਦਵਾਈ ਇੱਕ ਨਟੀਵੋ ਦਵਾਈ ਵੀ ਹੈਗੀ ਇੱਕ ਸੌ ਵੀਹ ਗ੍ਰਾਮ, ਉਹ ਵੀ ਆਪਾਂ ਵਰਤ ਕੇ ਇਹਦੀ ਜਿਹੜੀ ਹੈਗੀ ਆ ਰੋਕਥਾਮ ਇਹਦੀ ਕਰ ਸਕਦੇ ਹਾਂ।
ਤੇ ਡਾਕਟਰ ਸਾਹਿਬ, ਇਸ ਬਿਮਾਰੀ ਵਾਸਤੇ ਜਦੋਂ ਆਪਾਂ ਕਿਸਾਨ ਵੀਰ ਨੇ ਸਪਰੇਅ ਕਰਨੀ ਹੈ ਤਾਂ ਕਿਹੜੇ-ਕਿਹੜੇ ਮੁੱਖ ਜਿਹੜੇ ਨੁਕਤੇ ਨੇ ਜਿਨ੍ਹਾਂ ਦਾ ਧਿਆਨ ਰੱਖੇ ਕਿਸਾਨ?
ਨੁਕਤਿਆਂ ਦੇ ਵਿੱਚ ਦੇਖੋ ਜੀ, ਇੱਕ ਤਾਂ ਹੁਣ ਜਿਵੇਂ ਆਪਾਂ ਅੱਜ ਕੱਲ੍ਹ ਹੀ ਚੱਲ ਰਿਹਾ ਧੁੰਦਾਂ ਪੈ ਰਹੀਆਂ, ਮੌਸਮ ਸਹੀ ਨਹੀਂ ਹੈਗਾ, ਇਸ ਮੌਸਮ ਦਾ ਜ਼ਰੂਰ ਖਿਆਲ ਰੱਖਣਾ ਰੱਖਿਆ ਜਾਣਾ ਚਾਹੀਦਾ ਹੈ। ਧੁੰਦ ਪੈਂਦੀ ਆ, ਉਸ ਤੋਂ ਬਾਅਦ ਤਰੇਲ ਜਿਹੜੀ ਪੈ ਰਹੀ ਆ, ਤਰੇਲ ਪੱਤਿਆਂ ਦੇ ਉੱਤੇ ਆ। ਇਹ ਜਿਹੜੀ ਆਪਾਂ ਸਪਰੇਅ ਕਰਾਂਗੇ, ਸਪਰੇਅ ਕਰਦਿਆਂ ਦੇ ਨਾਲ ਹੀ ਪੱਤਿਆਂ ਦੇ ਉੱਤੇ ਜਿਹੜੇ ਉਹ ਹੈਗੇ ਆ ਡ੍ਰੌਪਲੇਟਸ ਬਣ ਕੇ ਉਹਨਾਂ ਨੇ ਜਿਹੜੇ ਹੈਗੇ ਆ ਤੁਪਕੇ ਬਣ ਕੇ ਜ਼ਮੀਨ ਦੇ ਉੱਤੇ ਚਲੇ ਜਾਣਗੇ। ਪਰ ਇਹ ਦਵਾਈ ਨੇ ਜਿਹੜਾ ਅਸਰ ਕਰਨਾ ਜੇ ਪੱਤੇ ਦੇ ਉੱਤੇ ਪਊਗੀ ਤਾਂ ਫੇਰ ਹੀ ਕਰਨਾ। ਇਸ ਗੱਲ ਦਾ ਜ਼ਰੂਰ ਖਾਸ ਖਿਆਲ ਰੱਖਿਆ ਜਾਵੇ, ਜਿਹੜਾ ਹੈਗਾ ਸਪਰੇਅ ਤਰੇਲ ਲੱਥਣ ਤੋਂ ਜਾਂ ਦੁਪਹਿਰੇ ਕੀਤੀ ਜਾਵੇ, ਮੌਸਮ ਵੇਖ ਕੇ ਕੀਤੀ ਜਾਵੇ, ਮੀਂਹ ਦਾ ਮੌਸਮ ਨਾ ਹੋਵੇ ਤਾਂ ਹੀ ਇਸ ਆਪਣਾ ਬਿਮਾਰੀ ਦਾ ਆਪਾਂ ਅਸਰਦਾਰ ਹੱਲ ਕਰ ਸਕਦੇ।
ਧੰਨਵਾਦ ਡਾਕਟਰ ਸਾਹਿਬ। ਉਮੀਦ ਹੈ ਕਿਸਾਨ ਵੀਰੋ ਕਿ ਤੁਹਾਡੇ ਵਾਸਤੇ ਇਹ ਵੀਡੀਓ ਲਾਹੇਵੰਦ ਹੋਵੇਗੀ ਅਤੇ ਤੁਸੀਂ ਇਸ ਵੀਡੀਓ ਨੂੰ ਦੇਖਣ ਉਪਰੰਤ ਆਪਣੇ ਖੇਤ ਦੇ ਵਿੱਚ ਪੀਲੀ ਕੁੰਗੀ ਦੀ ਬਿਮਾਰੀ ਦਾ ਬਚਾਅ ਕਰ ਸਕੋਗੇ। ਧੰਨਵਾਦ।